ਸਾਡੀ ਪਹਿਲਾਂ ਜਿਹੜੀ ਚੋਣਾਂ ਦੇ ਵਿੱਚ ਜਦੋਂ ਅਸੀਂ ਚੋਣ ਗਰਾਊਂਡ ਦੇ ਵਿੱਚ ਆਏ ਆ, ਅਸੀਂ ਸਾਰਿਆਂ ਨੂੰ ਪਹਿਲਾਂ ਇਹ ਗੱਲ ਕਹੀ ਸੀ ਵੀ ਅਸੀਂ ਨਸ਼ੇ ਦੇ ਖਿਲਾਫ ਲੜਦੇ ਆ ਤੇ ਲੜਦੇ ਰਵਾਂਗੇ। ਅਸੀਂ ਇਸ ਗੱਲ ਕਰਕੇ ਅੱਜ ਕੱਲ ਅਸੀਂ ਅਹੁਦਾ ਸੰਭਾਲਿਆ ਗੁਰੂ ਸਾਹਿਬ ਦੀ ਕਿਰਪਾ ਨਾਲ, ਸਾਡੇ ਨਗਰ ਦੀ ਮਦਦ ਦੇ ਨਾਲ। ਅੱਜ ਪਹਿਲੀ ਮੋਹਰ ਅਸੀਂ ਨਸ਼ੇ ਦੇ ਖਿਲਾਫ ਮਤਾ ਪਾ ਕੇ ਪਹਿਲੀ ਮੋਹਰ ਉਸ ਤੇ ਹੀ ਲਾਈ ਹੈ ਤੇ ਅੱਗੇ ਸ਼ੁਰੂਆਤ ਬਾਕੀ ਕੰਮਾਂ ਦੀ ਬਾਅਦ ਚੋਂ ਕਰਾਂਗੇ। ਦੂਸਰੀ ਗੱਲ ਹੈ, ਜਿਵੇਂ ਅਸੀਂ ਸਾਡੇ ਮਤੇ ਦੇ ਵਿੱਚ ਸ਼ਰਤਾਂ ਲਿਖੀਆਂ ਨੇ, ਉਹ ਸ਼ਰਤਾਂ ਨੇ ਜਿਵੇਂ ਕਿ ਸਕੂਲ ਵਾਲੇ ਬੱਚਿਆਂ ਨੂੰ ਕੋਈ ਤੰਬਾਕੂ, ਕੂਲਪ ਵਗੈਰਾ, ਸਟਰਿੰਗ ਵਗੈਰਾ ਨਹੀਂ ਦੇਊਗਾ। ਚਿੱਟਾ ਵੇਚਣ ਵਾਲੇ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ, ਪੀਣ ਵਾਲੇ ਦੀ ਮਦਦ ਕਰਾਂਗੇ। ਛੱਡਣਾ ਚਾਹੁੰਦਾ ਹੈ, ਅਸੀਂ ਹਰ ਇੱਕ ਤਰ੍ਹਾਂ ਦੀ ਡਾਕਟਰੀ ਮਦਦ ਹੈ, ਕੋਈ ਕਿਸੇ ਤਰ੍ਹਾਂ ਦੀ ਮਦਦ ਹੈ, ਉਹਦੀ ਅਸੀਂ ਕਰਾਂਗੇ। ਜੇ ਤੀਸਰੀ ਗੱਲ ਹੈ, ਜਿਵੇਂ ਸਰਿੰਜ ਕੋਈ ਡਾਕਟਰ ਨਹੀਂ ਦੇਊਗਾ, ਸਿਗਨੇਚਰ ਵਗੈਰਾ ਕੋਈ ਨਹੀਂ ਵੇਚੂਗਾ। ਜੇਕਰ ਇਹ ਚੀਜ਼ਾਂ ਨੂੰ ਕੋਈ ਸਾਡੇ ਤੋਂ ਬਾਹਰ ਜਾ ਕੇ ਕਰਦਾ ਇਹ ਕੰਮ, ਠੀਕ ਹੈ ਜੀ, ਸਾਡੀਆਂ ਸ਼ਰਤਾਂ ਨਹੀਂ ਮੰਨਦਾ, ਤਾਂ ਅਸੀਂ ਉਹਦੇ ਸਖਤ ਕਾਰਵਾਈ ਕਰਾਂਗੇ। ਜੇਕਰ ਕੋਈ ਲੀਡਰ ਜਾਂ ਕੋਈ ਮੋਹਤਵਰ ਬੰਦਾ ਪਿੰਡ ਦਾ ਨਸ਼ਾ ਵੇਚਣ ਵਾਲੇ ਦੀ ਜਾਂ ਪੀਣ ਵਾਲੇ ਦੀ ਸਿਫਾਰਿਸ਼ ਕਰਦਾ ਹੈ, ਤਾਂ ਉਹਦੇ ਅਸੀਂ ਪਿੰਡ ਦੇ ਵਿੱਚ ਪੋਸਟਰ ਲਾ ਕੇ ਧਰਨਾ ਮੁਜ਼ਾਹਰਾ ਕਰਕੇ ਉਹਦਾ ਜਲੂਸ ਕੱਢਾਂਗੇ। ਇਸ ਗੱਲ ਕਰਕੇ ਨਸ਼ੇ ਵਾਲਿਆਂ ਨੂੰ ਬੇਨਤੀ ਹੈ, ਇਸ ਚੀਜ਼ ਤੋਂ ਗੁਰੇਜ਼ ਕਰੋ, ਨਹੀਂ ਇਸ ਕਾਰਵਾਈ ਨੂੰ ਭੁਗਤਣ ਲਈ ਤਿਆਰ ਹੋ ਜਾਓ। ਅਸੀਂ ਕਿਸੇ ਦੇ ਦਬਾਅ ਥੱਲੇ ਜਾਂ ਕਿਸੇ ਦੇ ਪ੍ਰੈਸ਼ਰ ਥੱਲੇ ਨਹੀਂ ਚੁੱਪ ਕਰਨ ਵਾਲੇ। ਨਸ਼ੇ ਛੱਡੋਗੇ, ਤੁਹਾਡੇ ਨਾਲ ਹਰ ਪੱਖ ਤੋਂ ਖੜੇ ਆ। ਜੇ ਨਸ਼ਾ ਕਰੋਗੇ ਜਾਂ ਵੇਚੋਗੇ ਤਾਂ ਹਰ ਪੱਖ ਤੋਂ ਤੁਹਾਡਾ ਟਾਕਰਾ ਕਰਨ ਲਈ ਅਸੀਂ ਤਿਆਰ ਹਾਂ। ਸਾਡਾ ਸਮੂਹ ਨਗਰ ਇਸ ਚੀਜ਼ ਲਈ ਤਿਆਰ ਬਰ ਤਿਆਰ ਹੈ। ਸਾਡੇ ਨਗਰ ਨੇ ਪਹਿਲਾਂ ਬਹੁਤ ਵੱਡਾ ਸਹਿਯੋਗ ਦਿੱਤਾ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਅੱਜ ਵੀ ਤੁਸੀਂ ਦੇਖਿਆ ਹੀ ਹੈ ਵੀ ਸਾਡਾ ਸਾਰਾ ਨਗਰ ਹੀ ਆ ਗਿਆ ਸੀ। ਇਸ ਚੀਜ਼ ਲਈ ਅਸੀਂ ਸਾਡੇ ਪਿੰਡ ਤੋਂ ਗੁਰੂ ਸਾਹਿਬ ਦੀ ਕਿਰਪਾ ਨਾਲ ਵੀ ਕਾਰਵਾਈ ਪਾਈ ਅੱਜ, ਤੇ ਅੱਗੇ ਗੁਰੂ ਸਾਹਿਬ ਕਿਰਪਾ ਕਰਨ ਤੇ ਅਸੀਂ ਇਸ ਚੀਜ਼ ਤੇ ਪੂਰੇ ਉਤਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਪੰਚਾਇਤ ਵੱਲੋਂ ਜਿਹੜਾ ਹੈਗਾ ਉਹ ਪਹਿਲਾ ਮਤਾ ਜਿਹੜਾ ਉਹ ਨਸ਼ੇ ਦੇ ਖਿਲਾਫ ਪਾਇਆ ਗਿਆ। ਜਿਹੜਾ ਵੀ ਸਾਡੇ ਪਿੰਡ ਦੇ ਵਿੱਚ ਕੋਈ ਵੀ ਵਿਅਕਤੀ ਕਿਸੇ ਵੀ ਤਰ੍ਹਾਂ ਦਾ ਨਸ਼ਾ ਵੇਚੂਗਾ ਜਾਂ ਕੋਈ ਨਸ਼ਾ ਵੇਚਣ ਵਾਲੇ ਨੂੰ ਜਿਹੜਾ ਛੁਡਵਾ ਕੇ ਲਿਆਊਗਾ, ਉਸ ਸੰਬੰਧ ਵਿੱਚ ਅਸੀਂ ਜਿਹੜਾ ਇਹ ਮਤਾ ਪਾਇਆ ਗਿਆ। ਅਸੀਂ ਚੋਣਾਂ ਤੋਂ ਪਹਿਲਾਂ ਵੀ, ਚੋਣਾਂ ਲੜਨ ਤੋਂ ਪਹਿਲਾਂ ਵੀ ਕੁਝ ਵਾਅਦੇ ਕੀਤੇ ਸੀਗੇ ਕਿ ਅਸੀਂ ਪਿੰਡ ਨੂੰ ਨਸ਼ਾ ਮੁਕਤ ਕਰਾਂਗੇ। ਜਦੋਂ ਚੋਣਾਂ ਲੜਨ ਦਾ ਵਿਚਾਰ ਵੀ ਨਹੀਂ ਸੀ, ਉਦੋਂ ਵੀ ਅਸੀਂ ਇਸ ਜਿਹੜਾ ਨਸ਼ੇ ਦੇ ਮਤਲਬ ਕਿ ਜਿਹੜੇ ਵੇਚਣ ਵਾਲੇ ਆ, ਉਹਨਾਂ ਨਾਲ ਅਸੀਂ ਮੱਥਾ ਲਾਉਂਦੇ ਰਹੇ ਸੀ ਤੇ ਹੁਣ ਸਾਡੇ ਕੋਲੇ ਪ੍ਰਮਾਤਮਾ ਨੇ ਪਾਵਰ ਬਖਸ਼ੀ ਆ, ਤਾਂ ਇਸ ਕਰਕੇ ਅਸੀਂ ਜਿਹੜਾ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਜਿਹੜਾ ਉਹ ਸਖਤ ਤੋਂ ਸਖਤ ਐਕਸ਼ਨ ਲੈ ਰਹੇ ਹਾਂ।
ਸਾਹਿਬ ਨੇ ਆਪਣਾ ਭਾਈ ਅਹੁਦਾ ਸੰਭਾਲਿਆ, ਅੱਜ ਉਹਨਾਂ ਨੇ ਪਹਿਲਾ ਮਤਾ ਪਾਇਆ ਜੋ ਸਾਡੇ ਡੇਰੇ ਦੇ ਵਿੱਚ, ਪਿੰਡ ਦੇ ਵਿਚਾਲੇ ਸਾਡੇ ਡੇਰਾ ਬਹੁਤ ਵੱਡਾ, ਡੇਰੇ ਦੇ ਵਿੱਚ ਸਾਰੀ ਪੰਚਾਇਤ ਦੇ ਵਿੱਚ ਇਕੱਠਾ ਗੱਲਬਾਤ ਕਰਨ ਤੋਂ ਬਾਅਦ, ਇਕੱਠੇ ਹੋਣ ਤੋਂ ਬਾਅਦ ਇਹ ਨਸ਼ਾ ਪਾਇਆ ਕਿ ਨਸ਼ੇ ਦੇ ਬਰਖਲਾਫ ਉਹਨਾਂ ਨੇ ਪਹਿਲਾ ਮਤਾ ਅੱਜ ਪਾਇਆ। ਜਿਹੜੀ ਉਹਨਾਂ ਦੀ ਸਟੈਂਪ ਖੁੱਲੀ ਹੈ ਅੱਜ, ਫਸਟ ਸਟੈਂਪ ਨਸ਼ੇ ਦੇ ਬਰਖਲਾਫ ਖੁੱਲੀ ਹੈ। ਅਸੀਂ ਇਹੀ ਆਸ ਰੱਖਦੇ ਹਾਂ ਕਿ ਸਾਡੇ ਪਿੰਡ ਚੋਂ ਬਿਲਕੁਲ ਨਸ਼ਾ ਖਤਮ ਹੋਵੇ। ਜਿਸ ਤਰ੍ਹਾਂ ਸਾਡੇ ਪਿੰਡ ਦਾ ਵਿੱਚ ਸਾਡੇ ਸਰਪੰਚ ਨੇ ਇਹ ਮੁੱਦਾ ਚੱਕਿਆ, ਬਾਕੀ ਵੀ ਸਰਪੰਚ ਇਸੇ ਪ੍ਰਕਾਰ ਮੁੱਦੇ ਚੱਕ ਕੇ ਆਪਣੇ ਪਿੰਡ ਚੋਂ ਨਸ਼ੇ ਖਤਮ ਕਰਨ ਤੇ ਸਾਡੇ ਆਉਣ ਵਾਲੇ ਸਮੇਂ ਵਿੱਚ ਸਾਡੇ ਨੌਜਵਾਨ ਕਬੱਡੀ ਖੇਡਾਂ ਵੱਲ ਧਿਆਨ ਦੇਣ ਔਰ ਕੀ ਆ ਸਾਡਾ ਪੰਜਾਬ ਦੁਬਾਰਾ ਤੋਂ ਹਰਾ ਭਰਾ ਹੋ ਜਾਵੇ। ਧੰਨਵਾਦ।
ਬਹੁਤ ਵਧੀਆ ਕੀਤਾ ਗਿਆ ਜੀ। ਇਹ ਜੋ ਵੀ ਪੰਚਾਇਤ ਨੂੰ ਪਾਵਰਾਂ ਮਿਲੀਆਂ, ਕੱਲ੍ਹ ਹੀ ਪਾਵਰ ਮਿਲੀ ਹੈਗੀ। ਜਿਹੜਾ ਵੀ ਪੰਚਾਇਤ ਨੇ ਸਾਰਾ ਕਾਰਜ ਸੰਭਾਲਿਆ ਗਾ, ਸਭ ਤੋਂ ਪਹਿਲਾਂ ਚੰਗੇ ਕੰਮ ਤੇ ਮੋਹਰ ਲਾਈ ਹੈ ਕਿ ਕਿਉਂਕਿ ਨਸ਼ੇ ਦੇ ਖਿਲਾਫ ਪਹਿਲੀ ਸਟੈਂਪ ਮਤਾ ਪਾਇਆ ਗਿਆ ਗਾ। ਮਤੇ 'ਚ ਤੁਸੀਂ ਸੁਣੀ ਚੁੱਕੋ ਕੱਲੀ ਕੱਲੀ ਐਡ। ਅਸੀਂ ਸਾਰਾ ਨਗਰ ਪੰਚਾਇਤ ਦਾ ਸਾਥ ਦੇਵਾਂਗੇ ਤੇ ਅਸੀਂ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ, ਇੱਕ ਚੰਗੇ ਕੰਮ ਲਈ ਪਹਿਲ ਕਦਮੀ ਕੀਤੀ ਹੈ ਨਗਰ ਪੰਚਾਇਤ ਨੇ।
ਹੋਰ ਕੀ ਕਹੋਗੇ ਹੋਰ ਦੀਆਂ ਜ਼ਿਲ੍ਹੇ ਦੀਆਂ ਪੰਚਾਇਤਾਂ ਨੂੰ? ਹੋਰ ਵੀ ਪਿੰਡਾਂ ਦੇ ਵਿੱਚ ਬਹੁਤ ਨਸ਼ਾ।
ਸਾਰੇ ਪੰਚਾਇਤਾਂ ਨੇ ਕੱਲ੍ਹ ਹੀ ਤਕਰੀਬਨ ਕਾਰਜ ਸੰਭਾਲੇ ਨੇਗੇ। ਸਾਰੇ ਇਹ ਨਸ਼ੇ ਦੇ ਖਿਲਾਫ ਹੀ ਮਤੇ ਪਾਉਣ ਤਾਂ ਜੋ ਪੰਜਾਬ ਦਾ ਵਧੀਆ ਹਰਾ ਭਰਾ ਰੰਗਲਾ ਪੰਜਾਬ ਆਪਾਂ ਦੇਖ ਸਕੀਏ, ਕਿਉਂਕਿ ਨਸ਼ੇ ਦੀ ਦਲਦਲ ਦੇ ਵਿੱਚ ਅੱਜ ਦੀ ਜਨਰੇਸ਼ਨ ਜ਼ਿਆਦਾ ਜਾ ਰਹੀ ਹੈਗੀ। ਸਾਰੀਆਂ ਪੰਚਾਇਤਾਂ ਨੂੰ ਇਹੀ ਬੇਨਤੀ ਕਰਦੇ ਹਾਂ ਅਸੀਂ ਵੀ ਆਪਦੇ ਪਿੰਡੋਂ ਪਿੰਡੀ ਇਹੋ ਜਿਹੇ ਮਤੇ ਪਾਸ ਕਰੋ ਤਾਂ ਜੋ ਨਸ਼ਾ ਖਤਮ ਹੀ ਹੋ ਸਕੇ।